ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਰਾ ਇਹਨਾਂ ਪੁਰਾਣੀਆਂ ਤੇ ਇਤਿਹਾਸਿਕ ਤਸਵੀਰਾਂ ਵੱਲ ਵੇਖੋ। ਇਹ ਤਸਵੀਰਾਂ 100 ਤੋਂ 200 ਸਾਲ ਪੁਰਾਣੀਆਂ ਨੇ, ਜਿਨ੍ਹਾਂ ਵਿੱਚੋਂ ਬਹੁਤ ਸਾਰੀਆਂ ਤਾਂ ਤੁਸੀਂ ਇੰਸਟਾਗ੍ਰਾਮ ਜਾਂ ਫਿਰ ਇੰਟਰਨੈਟ ਤੇ ਕਿਤੇ ਨਾ ਕਿਤੇ ਜ਼ਰੂਰ ਹੀ ਵੇਖਿਆ ਹੋਵੇਗਾ। ਪਰ ਤੁਹਾਡੇ ਚੋਂ ਬਹੁਤ ਸਾਰੇ ਲੋਕਾਂ ਨੂੰ ਜ਼ਰੂਰ ਇਹ ਨਹੀਂ ਪਤਾ ਹੋਵੇਗਾ ਕਿ ਇਹ ਸਾਰੀਆਂ ਫੋਟੋਜ਼ ਤੇ ਵੀਡੀਓਜ਼ ਕਦੋਂ ਅਤੇ ਕਿੰਨਾਂ ਦੇ ਵੱਲੋਂ ਲਿੱਤੀਆਂ ਗਈਆਂ ਸੀ ਅਤੇ ਕਿਹੜੀ ਤਸਵੀਰ ਦੇ ਪਿੱਛੇ ਦਾ ਕੀ ਇਤਿਹਾਸ ਹੈ, ਕਿਉਂਕਿ ਇਹਨਾਂ ਸਾਰੀਆਂ ਪਿਕਚਰਾਂ ਦੇ ਪਿੱਛੇ ਇੱਕ ਬਹੁਤ ਹੀ ਡੂੰਘਾ ਇਤਿਹਾਸ ਜੁੜਿਆ ਹੋਇਆ ਹੈ। ਤੇ ਅੰਤ ਤੱਕ ਵੀਡੀਓ ਨੂੰ ਜ਼ਰੂਰ ਵੇਖਿਓ, ਕਿਉਂਕਿ ਤੁਹਾਨੂੰ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਬਹੁਤ ਜ਼ਿਆਦਾ ਇਨਫੋਰਮੇਸ਼ਨ ਮਿਲੇਗੀ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕੀ ਤੁਸੀਂ ਜਾਣਦੇ ਹੋ ਕਿ ਦੁਨੀਆ ਦੇ ਵਿੱਚ ਦਰਬਾਰ ਸਾਹਿਬ ਦਾ ਸਭ ਤੋਂ ਪਹਿਲਾ ਰੈਕੋਰਡ ਕਦੋਂ ਮਿਲਦਾ ਹੈ? ਸੋ ਇਸ ਦਾ ਜਵਾਬ ਹੈ ਕਿ 1836 ਈਸਵੀ ਦੇ ਵਿੱਚ ਫ੍ਰੈਂਚ ਦੀ ਇੱਕ ਮੈਗਜ਼ੀਨ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦਾ ਇੱਕ ਵੁੱਡ ਕੱਟ ਇੰਗਰੇਵਿੰਗ ਆਉਂਦਾ ਹੈ। ਤੁਹਾਡੀ ਜਾਣਕਾਰੀ ਲਈ ਅਸੀਂ ਪਹਿਲਾਂ ਦੱਸ ਦਿੰਨੇ ਹਾਂ ਕਿ ਵੁੱਡ ਕੱਟ ਇੰਗਰੇਵਿੰਗ ਦਾ ਮਤਲਬ ਕੀ ਹੁੰਦਾ ਹੈ। ਵੁੱਡ ਕੱਟ ਇੰਗਰੇਵਿੰਗ ਦਾ ਮਤਲਬ ਹੁੰਦਾ ਹੈ ਕਿ ਲੱਕੜੀ ਦੇ ਨਾਲ ਇੱਕ ਪੇਂਟਿੰਗ ਬਣਾਈ ਜਾਂਦੀ ਹੈ ਤੇ ਇਸ ਪੇਂਟਿੰਗ ਦੇ ਵਿੱਚ ਵੀ ਦਰਬਾਰ ਸਾਹਿਬ ਦੀ ਬਿਲਡਿੰਗ ਨੂੰ ਹੂਬਹੂ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਇਹ ਦੁਨੀਆ ਦਾ ਸਭ ਤੋਂ ਪਹਿਲਾ ਐਸਾ ਰਿਕਾਰਡ ਹੈ ਜਿਸ ਦੇ ਰਾਹੀਂ ਸਾਰੀ ਦੁਨੀਆ ਨੂੰ ਦਰਬਾਰ ਸਾਹਿਬ ਦੇ ਬਾਰੇ ਪਤਾ ਲੱਗਾ ਸੀ। ਤੇ ਦੂਸਰਾ ਜਿਹੜਾ ਰਿਕਾਰਡ ਮਿਲਦਾ ਹੈ, ਉਹ ਸੀ ਇੱਕ ਪੇਂਟਿੰਗ, ਇੱਕ ਬਹੁਤ ਹੀ ਸੋਹਣੀ ਅਤੇ ਮਸ਼ਹੂਰ ਪੇਂਟਿੰਗ ਆ। ਤੇ ਇਸ ਪੇਂਟਿੰਗ ਦੇ ਬਾਰੇ ਅਸੀਂ ਵੀਡੀਓ ਦੇ ਵਿੱਚ ਅੱਗੇ ਗੱਲ ਕਰਾਂਗੇ, ਕਿਉਂਕਿ ਇਸ ਪੇਂਟਿੰਗ ਦੇ ਨਾਲ ਵੀ ਇੱਕ ਬਹੁਤ ਡੂੰਘਾ ਅਤੇ ਸੋਹਣਾ ਇਤਿਹਾਸ ਜੁੜਿਆ ਹੈ। ਕੀ ਤੁਸੀਂ ਜਾਣਦੇ ਹੋ ਕਿ ਸ਼੍ਰੀ ਦਰਬਾਰ ਸਾਹਿਬ ਦੀ ਅੰਦਰ ਦੀ ਸਭ ਤੋਂ ਪਹਿਲੀ ਪੇਂਟਿੰਗ ਕਿਹੜੀ ਹੈ? ਇਹ ਜੋ ਪੇਂਟਿੰਗ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ, ਇਹ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਦੀ ਸਭ ਤੋਂ ਪਹਿਲੀ ਪੇਂਟਿੰਗ ਹੈ ਤੇ ਇਸ ਪੇਂਟਿੰਗ ਨੂੰ ਵਾਟਰ ਕਲਰਸ ਦੇ ਨਾਲ ਬਣਾਇਆ ਗਿਆ ਸੀ ਤੇ ਇਸ ਪੇਂਟਿੰਗ ਨੂੰ ਬਣਾਇਆ ਸੀ ਵਿਲੀਅਮ ਕਾਰਪੈਂਟਰ ਨੇ। ਤੇ ਜੇਕਰ ਤੁਸੀਂ ਇਸ ਪੇਂਟਿੰਗ ਨੂੰ ਬਹੁਤ ਹੀ ਧਿਆਨ ਨਾਲ ਵੇਖੋ ਤਾਂ ਇਸ ਪੇਂਟਿੰਗ ਨੂੰ ਬਹੁਤ ਜ਼ਿਆਦਾ ਡੀਟੇਲ ਦੇ ਵਿੱਚ ਬਣਾਇਆ ਗਿਆ ਸੀ। ਤੇ ਇਸ ਪੇਂਟਿੰਗ ਦੇ ਵਿੱਚ ਤਾਂ ਤੁਸੀਂ ਇੱਕ ਲੈਂਪ ਵੀ ਵੇਖ ਸਕਦੇ ਹੋ, ਕਿਉਂਕਿ ਉਸ ਸਮਿਆਂ ਦੇ ਵਿੱਚ ਦਰਬਾਰ ਸਾਹਿਬ ਦੇ ਅੰਦਰ ਲਾਈਟ ਨਹੀਂ ਹੁੰਦੀ ਸੀ। ਪੇਂਟਿੰਗ ਦੇ ਅੰਦਰ ਬਹੁਤ ਸਾਰੀ ਸੰਗਤ ਅਤੇ ਕੀਰਤਨ ਵੀ ਹੋ ਰਿਹਾ ਨਜ਼ਰ ਆ ਸਕਦਾ ਹੈ। ਅੱਜ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਦਾ ਦ੍ਰਿਸ਼ ਬਿਲਕੁਲ ਹੀ ਵੱਖਰਾ ਹੈ, ਕਿਉਂਕਿ ਸਮੇਂ ਦੀ ਲੋੜ ਮੁਤਾਬਕ ਕੁਝ ਚੇਂਜਸ ਕਰਨੇ ਜ਼ਰੂਰੀ ਵੀ ਹੁੰਦੇ ਆ। ਅੱਜ ਅਸੀਂ ਕੈਮਰੇ ਦੀ ਅੱਖ ਦੇ ਰਾਹੀਂ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਿਤੇ ਵੀ ਜਾਂ ਫਿਰ ਕਿਸੇ ਵੀ ਤਰੀਕੇ ਦੇ ਨਾਲ ਕਰ ਸਕਦੇ ਹਾਂ। ਪਰ ਕੀ ਤੁਸੀਂ ਜਾਣਦੇ ਹੋ ਕਿ ਸ਼੍ਰੀ ਦਰਬਾਰ ਸਾਹਿਬ ਦੀ ਕੈਮਰੇ ਦੇ ਨਾਲ ਸਭ ਤੋਂ ਪਹਿਲੀ ਕਲਿੱਕ ਕੀਤੀ ਗਈ ਹੋਈ ਪਿਕਚਰ ਕਿਹੜੀ ਸੀ? ਭਾਰਤ ਦੇ ਵਿੱਚ 1845 ਤੋਂ ਲੈ ਕੇ 1850 ਤੱਕ ਕੈਮਰੇ ਆ ਚੁੱਕੇ ਸੀ, ਪਰ ਜੇਕਰ ਅਸੀਂ ਸ਼੍ਰੀ ਦਰਬਾਰ ਸਾਹਿਬ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਸ਼੍ਰੀ ਦਰਬਾਰ ਸਾਹਿਬ ਦੀ ਪਹਿਲੀ ਤਸਵੀਰ 1856 ਦੇ ਵਿੱਚ ਖਿੱਚੀ ਗਈ ਸੀ। ਇਸ ਤਸਵੀਰ ਨੂੰ ਚਾਰਲਸ ਵਟਰਲੋ ਹੈਡਸਨ ਨੇ ਕਲਿੱਕ ਕੀਤਾ ਸੀ। ਇਸ ਤਸਵੀਰ ਦਾ ਅਸਲ ਰਿਕਾਰਡ ਤੁਸੀਂ ਬ੍ਰਿਟਿਸ਼ ਲਾਇਬ੍ਰੇਰੀ ਦੇ ਵਿੱਚ ਵੇਖ ਸਕਦੇ ਹੋ। ਤੇ ਜੇਕਰ ਤੁਸੀਂ ਇਸ ਤਸਵੀਰ ਨੂੰ ਧਿਆਨ ਨਾਲ ਵੇਖਦੇ ਹੋ ਤਾਂ ਇਸ ਤਸਵੀਰ ਦੇ ਵਿੱਚ ਤੁਸੀਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੰਗਾ ਵੀ ਵੇਖ ਸਕਦੇ ਹੋ। ਤੇ ਇਸ ਬੁੰਗੇ ਦਾ ਵੀ ਇੱਕ ਬਹੁਤ ਵੱਡਾ ਇਤਿਹਾਸ ਆ ਕਿ ਕਿਵੇਂ ਗੋਰਿਆਂ ਨੇ ਇਸ ਬੁੰਗੇ ਨੂੰ ਢਾਹ ਕੇ ਇੱਥੇ ਇੱਕ ਕਲੌਕ ਟਾਵਰ ਬਣਾਤਾ ਸੀ ਤਾਂ ਕਿ ਸਿੱਖ ਆਪਣੇ ਇਤਿਹਾਸ ਨੂੰ ਭੁੱਲ ਪਾਣ। ਅਸੀਂ ਇਸ ਦੇ ਬਾਰੇ ਵੀ ਇੱਕ ਅਲੱਗ ਤੋਂ ਵੀਡੀਓ ਬਣਾਈ ਹੋਈ ਹੈ, ਜਿਸ ਨੂੰ ਤੁਸੀਂ ਇਸ ਵੀਡੀਓ ਤੋਂ ਬਾਅਦ ਜਾ ਕੇ ਵੇਖ ਸਕਦੇ ਹੋ। ਸ਼੍ਰੀ ਦਰਬਾਰ ਸਾਹਿਬ ਦੀ 1856 ਦੇ ਵਿੱਚ ਸਭ ਤੋਂ ਪਹਿਲੀ ਫੋਟੋ ਕਲਿੱਕ ਕੀਤੀ ਗਈ ਸੀ। ਇਸ ਤੋਂ ਬਾਅਦ 1858 ਦੇ ਵਿੱਚ ਇਟਾਲੀਅਨ ਫੋਟੋਗ੍ਰਾਫਰ ਫੈਲਿਸ ਬਟਾਊ ਨੇ ਭਾਰਤ ਆ ਕੇ ਇੱਥੇ ਦੀਆਂ ਕਈ ਸਾਰੀਆਂ ਫੋਟੋਆਂ ਖਿੱਚੀਆਂ ਤੇ ਉਸ ਵੇਲੇ ਉਹ ਅੰਮ੍ਰਿਤਸਰ ਵੀ ਆਇਆ ਸੀ ਤੇ ਉਸਨੇ ਤਿੰਨ ਬਹੁਤ ਮਸ਼ਹੂਰ ਫੋਟੋਆਂ ਖਿੱਚੀਆਂ, ਜਿਸ ਵਿੱਚ ਇਹ ਪਹਿਲੀ ਤਸਵੀਰ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਹੈ ਤੇ ਜਿਸ ਵਿੱਚ ਪਿੱਛੇ ਬੁੰਗੇ ਵੀ ਨਜ਼ਰ ਆ ਰਹੇ ਨੇ, ਤੇ ਦੂਸਰੀ ਤਸਵੀਰ ਬਾਬਾ ਅਟਲ ਰਾਏ ਜੀ ਦੇ ਗੁਰਦੁਆਰਾ ਸਾਹਿਬ ਦੀ ਹੈ। ਤੇ ਬਾਬਾ ਅਟਲ ਰਾਏ ਜੀ ਦੇ ਗੁਰਦੁਆਰਾ ਸਾਹਿਬ ਦੀ ਇਹ ਪਹਿਲੀ ਤਸਵੀਰ ਹੈ। ਤੇ ਤੀਸਰੀ ਜੋ ਇਹ ਸੋਹਣੀ ਤਸਵੀਰ ਹੈ, ਇਹ ਦਰਸ਼ਨੀਯ ਡਿਉਢੀ ਦੀ ਹੈ ਤੇ ਪਿੱਛੇ ਤੁਸੀਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੰਗਾ ਵੀ ਵੇਖ ਸਕਦੇ ਹੋ ਤੇ ਦਰਸ਼ਨੀਯ ਡਿਉਢੀ ਦੇ ਨਾਲ ਨਾਲ ਇਤਿਹਾਸਿਕ ਬੇਰੀ ਵੀ ਵੇਖੀ ਜਾ ਸਕਦੀ ਹੈ। ਇਹ ਹੈ ਸ਼੍ਰੀ ਦਰਬਾਰ ਸਾਹਿਬ ਦੀ ਸਭ ਤੋਂ ਪਹਿਲੀ ਪੋਨੋਰਾਮਿਕ ਪਿਕਚਰ। ਇਸ ਫੋਟੋ ਦਾ ਮਤਲਬ ਹੁੰਦਾ ਹੈ ਕਿ ਇੱਕ ਅਜਿਹੀ ਫੋਟੋ ਜਿਸ ਦੇ ਵਿੱਚ ਉਸ ਮੌਜੂਦ ਸਥਾਨ ਦਾ ਸਾਰਾ ਏਰੀਆ ਦਿਸਦਾ ਹੋਵੇ। ਤੇ ਇਸ ਫੋਟੋ ਨੂੰ ਵੀ ਇਟਲੀ ਦੇ ਫੋਟੋਗ੍ਰਾਫਰ ਫੈਲਿਸ ਬਿਓਟੋ ਨੇ ਹੀ ਖਿੱਚੀ ਸੀ। ਤੁਸੀਂ ਖੁਦ ਸੋਚੋ ਕਿ ਉਸ ਸਮੇਂ ਅਜਿਹੀ ਫੋਟੋ ਖਿੱਚਣ 'ਚ ਕਿੰਨੀਆਂ ਸਾਰੀਆਂ ਮੁਸ਼ਕਲਾਂ ਆਈਆਂ ਹੋਣਗੀਆਂ, ਕਿਉਂਕਿ ਉਸ ਸਮੇਂ ਅੱਜ ਜਿਹੀ ਕੋਈ ਵੀ ਟੈਕਨੋਲੋਜੀ ਮੌਜੂਦ ਨਹੀਂ ਸੀ ਤੇ ਉਸ ਸਮੇਂ ਤਿੰਨ ਫੋਟੋਆਂ ਨੂੰ ਮਿਲਾ ਕੇ ਇਹ ਇੱਕ ਫੋਟੋ ਬਣਾਈ ਗਈ ਸੀ। ਤੇ ਇਸ ਤਸਵੀਰ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਨੂੰ ਵੀ ਪੂਰਾ ਵੇਖਿਆ ਜਾ ਸਕਦਾ ਹੈ ਤੇ ਦਰਬਾਰ ਸਾਹਿਬ ਨੂੰ ਵੀ, ਉੱਥੇ ਦੇ ਸਰੋਵਰ ਤੇ ਸਾਰੇ ਬੁੰਗਿਆਂ ਨੂੰ ਵੀ ਵੇਖਿਆ ਜਾ ਸਕਦਾ ਹੈ। ਤੇ ਇਹ ਜੋ ਤੁਸੀਂ ਵਿੱਚ ਉੱਚੀ ਬਿਲਡਿੰਗ ਵੇਖ ਰਹੇ ਹੋ, ਇਹ ਗੋਬਿੰਦਗੜ੍ਹ ਦਾ ਕਿਲ੍ਹਾ ਹੈ ਤੇ ਇਸ ਦੇ ਨਾਲ ਨਾਲ ਪੂਰੇ ਪਰਕਰਮਾ ਵਾਲੇ ਸਥਾਨ ਨੂੰ ਵੀ ਵੇਖਿਆ ਜਾ ਸਕਦਾ ਹੈ। ਇਹ ਜੋ ਪੇਂਟਿੰਗ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ, ਇਸ ਦੇ ਰਾਹੀਂ ਸ਼੍ਰੀ ਦਰਬਾਰ ਸਾਹਿਬ ਦੇ ਪੂਰੇ ਦਰਸ਼ਨ ਹੋ ਰਹੇ ਨੇ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਦਰਸ਼ਨ ਹੋ ਰਹੇ ਨੇ ਤੇ ਸਾਹਮਣੇ ਮਹਾਰਾਜਾ ਰਣਜੀਤ ਸਿੰਘ ਜੀ ਵੀ ਨਜ਼ਰ ਆ ਰਹੇ ਨੇ। ਇਹ ਪੇਂਟਿੰਗ ਔਗਸਟ ਕੌਰਫ ਦੇ ਵੱਲੋਂ ਬਣਾਈ ਗਈ ਸੀ। ਉਹ ਇੱਕ ਹੰਗੇਰੀਅਨ ਆਰਟਿਸਟ ਸੀ। ਪਰ ਇੱਥੇ ਇੱਕ ਦਿਲਚਸਪ ਗੱਲ ਇਹ ਹੈ ਕਿ ਇਹ ਪੇਂਟਿੰਗ 1841 ਦੇ ਵਿੱਚ ਬਣਾਈ ਗਈ ਸੀ, ਪਰ ਮਹਾਰਾਜਾ ਰਣਜੀਤ ਸਿੰਘ ਜੀ ਤਾਂ 1839 ਈਸਵੀ ਦੇ ਵਿੱਚ ਹੀ ਅਕਾਲ ਚਲਾਣਾ ਕਰ ਗਏ ਸੀ। ਅਸਲ ਵਿੱਚ ਇਸ ਪੇਂਟਿੰਗ ਨੂੰ ਇਸ ਬੁੰਗੇ ਦੀ ਛੱਤ ਦੇ ਉੱਪਰ ਬੈਠ ਕੇ ਬਣਾਇਆ ਗਿਆ ਸੀ। ਇਸ ਬੁੰਗੇ ਦਾ ਨਾਮ ਸ਼ੁਕਰਚੱਕੀਆ ਬੁੰਗਾ ਹੈ। ਤੇ ਬੁੰਗੇ ਵਾਲੀ ਵੀਡੀਓ ਦੇ ਵਿੱਚ ਅਸੀਂ ਇਸ ਬੁੰਗੇ ਦਾ ਇਤਿਹਾਸ ਪੂਰੀ ਡੀਟੇਲ ਦੇ ਵਿੱਚ ਦੱਸਿਆ ਹੋਇਆ ਹੈ। ਇਸ ਪੇਂਟਿੰਗ ਦੇ ਵਿੱਚ ਆਰਟਿਸਟ ਨੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਆਪਣੀ ਇਮੈਜੀਨੇਸ਼ਨ ਦੇ ਨਾਲ ਬਣਾਇਆ ਸੀ, ਜਿਹੜੀ ਇਮੈਜੀਨੇਸ਼ਨ ਉਸਨੇ ਮਹਾਰਾਜਾ ਸ਼ੇਰ ਸਿੰਘ ਤੇ ਬਾਕੀ ਦਰਬਾਰੀਆਂ ਤੋਂ ਲਈ ਸੀ। ਤੇ ਜੇਕਰ ਤੁਸੀਂ ਇਸ ਪੇਂਟਿੰਗ ਦੇ ਵਿੱਚ ਧਿਆਨ ਨਾਲ ਵੇਖੋ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਡਾਰਕ ਕੰਪਲੈਕਸ਼ਨ ਦੇ ਵਿੱਚ ਬਣਾਇਆ ਗਿਆ ਹੈ, ਤਾਂ ਜੋ ਇੰਨਾ ਪਤਾ ਨਾ ਲੱਗ ਚੱਲੇ। 1930 ਦੇ ਸਮੇਂ ਦੇ ਦੌਰਾਨ ਇੱਕ ਕਪਲ ਵਰਲਡ ਟੂਰ ਦੇ ਲਈ ਨਿਕਲਦਾ ਹੈ ਤੇ 1930 ਦੇ ਸਮੇਂ ਦੌਰਾਨ ਹੀ ਉਹ ਭਾਰਤ ਪਹੁੰਚਦਾ ਹੈ ਅਤੇ ਇਸ ਟੂਰ ਦੇ ਦੌਰਾਨ ਉਹ ਅੰਮ੍ਰਿਤਸਰ ਵੀ ਆਉਂਦੇ ਆ। ਉਹਨਾਂ ਵੱਲੋਂ ਉਸ ਸਮੇਂ ਦਰਬਾਰ ਸਾਹਿਬ ਦੀ ਇਹ ਵੀਡੀਓ ਬਣਾਈ ਜਾਂਦੀ ਹੈ ਤੇ ਇਹ ਵੀਡੀਓ ਉਹਨਾਂ ਦੀ ਰੀਲ ਨੰਬਰ 17 ਤੋਂ 18 ਦੇ ਵਿੱਚ ਸੀ ਤੇ ਇਸ ਕਪਲ ਦੇ ਵੱਲੋਂ ਭਾਰਤ ਦਾ ਬਹੁਤ ਵੱਡਾ ਹਿੱਸਾ ਘੁੰਮਿਆ ਗਿਆ ਸੀ। ਤੇ ਇਸ ਵੀਡੀਓ ਦੇ ਵਿੱਚ ਤੁਸੀਂ ਦਰਬਾਰ ਸਾਹਿਬ ਦੇ ਕਲੀਅਰ ਦਰਸ਼ਨ ਕਰ ਸਕਦੇ ਹੋ। ਤੇ ਇਹ ਜੋ ਤੁਸੀਂ ਦੂਸਰੀ ਵੀਡੀਓ ਦੇਖ ਰਹੇ ਹੋ, ਇਹ 1928 ਦੇ ਵਿੱਚ ਬਣਾਈ ਗਈ ਸੀ ਤੇ ਇਸ ਵੀਡੀਓ ਨੂੰ ਅਲਬਰਟ ਕਾਨ ਦੇ ਦੁਆਰਾ ਬਣਾਇਆ ਗਿਆ ਸੀ। ਅੱਜ ਦੇ ਸਮੇਂ ਦੇ ਵਿੱਚ ਡਰੋਨ ਦੇ ਵੱਲੋਂ ਲਿੱਤੀਆਂ ਗਈਆਂ ਹੋਈਆਂ ਵੀਡੀਓਜ਼ ਤੇ ਫੋਟੋਜ਼ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ ਨੇ, ਪਰ ਪੁਰਾਣੇ ਸਮਿਆਂ ਦੇ ਵਿੱਚ ਡਰੋਨਸ ਤਾਂ ਹੁੰਦੇ ਹੀ ਨਹੀਂ ਸੀ, ਜਿਸ ਦੇ ਰਾਹੀਂ ਪੁਰਾਣੇ ਸਮਿਆਂ ਦੇ ਵਿੱਚ ਜਹਾਜ਼ ਦੇ ਰਾਹੀਂ ਉੱਪਰੋਂ ਫੋਟੋਜ਼ ਤੇ ਵੀਡੀਓਜ਼ ਕਲਿੱਕ ਕੀਤੀਆਂ ਜਾਂਦੀਆਂ ਸੀ। ਤੇ ਤੁਹਾਡੀ ਜਾਣਕਾਰੀ ਲਈ ਅਸੀਂ ਦੱਸ ਦਈਏ ਕਿ ਸ਼੍ਰੀ ਦਰਬਾਰ ਸਾਹਿਬ ਦੀ ਸਭ ਤੋਂ ਪਹਿਲੀ ਏਰੀਅਲ ਵਿਊ ਫੋਟੋ 1925 ਦੇ ਵਿੱਚ ਖਿੱਚੀ ਗਈ ਸੀ। ਇਸ ਵੀਡੀਓ ਦੇ ਵਿੱਚ ਅਸੀਂ ਜਿੰਨੀਆਂ ਵੀ ਫੋਟੋਜ਼ ਅਤੇ ਵੀਡੀਓਜ਼ ਦੀ ਜ਼ਿਕਰ ਕਰ ਰਹੇ ਹਾਂ, ਉਹ SGPC ਦੇ ਵੱਲੋਂ ਜ਼ਰੂਰ ਹੀ ਦਰਬਾਰ ਸਾਹਿਬ ਦੇ ਮਿਊਜ਼ੀਅਮ ਦੇ ਵਿੱਚ ਲਾਣੀਆਂ ਚਾਹੀਦੀਆਂ ਨੇ, ਤਾਂ ਜੋ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਸਾਡੇ ਇਤਿਹਾਸ ਦੇ ਬਾਰੇ ਪਤਾ ਚੱਲ ਸਕੇ। ਤੁਹਾਡੇ ਇਸ ਦੇ ਬਾਰੇ ਕੀ ਵਿਚਾਰ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਪਰਕਰਮਾ ਵਾਲੇ ਸਥਾਨ ਦੇ ਨਾਲ ਕਈ ਜਗ੍ਹਾ ਤੇ ਇਹੋ ਜਿਹੇ ਕੁਝ ਅਲੱਗ ਤੋਂ ਬਣਾਏ ਗਏ ਹੋਏ ਇਲਾਕੇ ਜ਼ਰੂਰ ਵੇਖੇ ਹੋਣਗੇ। ਪੁਰਾਣੇ ਸਮਿਆਂ ਦੇ ਵਿੱਚ ਇਹਨਾਂ ਥਾਵਾਂ ਉੱਤੇ ਬੈਠ ਕੇ ਕੀਰਤਨ ਕੀਤਾ ਜਾਂਦਾ ਸੀ ਅਤੇ ਗੁਰਬਾਣੀ ਪੜ੍ਹਾਉਣ ਦਾ ਤੇ ਸਿਖਾਉਣ ਦਾ ਕਾਰਜ ਵੀ ਇੱਥੇ ਹੀ ਕੀਤਾ ਜਾਂਦਾ ਸੀ। ਪਰ ਅੱਜ ਮੌਜੂਦਾ ਸਮੇਂ ਦੇ ਵਿੱਚ ਸਰੋਵਰ ਨੂੰ ਵਧਾਉਣ ਦੇ ਕਾਰਨ ਇਹਨਾਂ ਥਾਵਾਂ ਨੂੰ ਬਿਲਕੁਲ ਹੀ ਨਸ਼ਟ ਕਰ ਦਿੱਤਾ ਗਿਆ ਹੈ। ਜੇਕਰ ਅਸੀਂ ਗੱਲ ਕਰੀਏ ਤਾਂ ਪਿਛਲੇ 100-150 ਸਾਲਾਂ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੀ ਦਿੱਖ ਨੂੰ 80% ਬਦਲ ਦਿੱਤਾ ਗਿਆ ਹੈ। ਉਮੀਦ ਹੈ ਕਿ ਸਾਡੇ ਲੋਕ ਸਮਝਣਗੇ ਤੇ ਆਪਣੇ ਬਚੇ ਹੋਏ ਇਤਿਹਾਸ ਤੇ ਇਤਿਹਾਸਿਕ ਨਿਸ਼ਾਨੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨਗੇ। ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਇੱਕ ਨਵੇਂ ਵਿਊਅਰ ਹੋ ਜਾਂ ਫਿਰ ਇੱਕ ਰੈਗੂਲਰ ਵਿਊਅਰ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ, ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਅਨਮੋਲ ਵਿਚਾਰ ਜ਼ਰੂਰ ਦੱਸਿਓ। ਧੰਨਵਾਦ।